ਹਾਂਜੀ ਦੋਸਤੋ, ਇੱਕ ਵਾਰ ਇੱਕ ਚੂਹੇ ਨੇ ਹੀਰਾ ਖਾ ਲਿਆ। ਹੀਰੇ ਦੇ ਮਾਲਕ ਨੇ ਚੂਹੇ ਨੂੰ ਫੜਨ ਦਾ ਠੇਕਾ ਇੱਕ ਸ਼ਿਕਾਰੀ ਨੂੰ ਦੇ ਦਿੱਤਾ। ਸ਼ਿਕਾਰੀ ਚੂਹੇ ਨੂੰ ਫੜਨ ਪਹੁੰਚਿਆ ਤਾਂ ਉੱਥੇ ਕਾਫ਼ੀ ਚੂਹੇ ਝੁੰਡ ਬਣਾ ਕੇ ਬੈਠੇ ਸਨ, ਪਰ ਇੱਕ ਚੂਹਾ ਇਹਨਾਂ ਸਾਰਿਆਂ ਤੋਂ ਅਲੱਗ ਹੋ ਕੇ ਬੈਠਾ ਸੀ। ਸ਼ਿਕਾਰੀ ਨੇ ਸਿੱਧਾ ਉਸੇ ਚੂਹੇ ਨੂੰ ਫੜਿਆ। ਉਸ ਨੇ ਹੀ ਹੀਰਾ ਖਾਧਾ ਸੀ। ਹੈਰਾਨ ਹੋ ਕੇ ਹੀਰੇ ਦੇ ਮਾਲਕ ਨੇ ਸ਼ਿਕਾਰੀ ਨੂੰ ਪੁੱਛਿਆ, "ਤੈਨੂੰ ਕਿਵੇਂ ਪਤਾ ਲੱਗਾ ਕਿ ਹੀਰਾ ਇਸੇ ਚੂਹੇ ਨੇ ਖਾਧਾ ਹੈ?" ਸ਼ਿਕਾਰੀ ਨੇ ਕਿਹਾ ਕਿ ਜਦੋਂ ਕਿਸੇ ਮੂਰਖ ਕੋਲ ਧਨ ਆ ਜਾਂਦਾ ਹੈ ਤਾਂ ਉਹ ਆਪਣੇ ਦੋਸਤ, ਮਿੱਤਰ ਅਤੇ ਰਿਸ਼ਤੇਦਾਰਾਂ ਨਾਲ ਮੇਲ ਮਿਲਾਪ ਛੱਡ ਦਿੰਦਾ ਹੈ।